ਅਸੀਂ ਹੁਣ ਤੱਕ ਲਗਾਤਾਰ ਮੁੱਖ ਮੰਤਰੀ ਦੀਆਂ ਜਾਂ ਸਰਕਾਰ ਦੀਆਂ ਗਲਤੀਆਂ ਨੂੰ ਇਹ ਕਹਿ ਕੇ ਆਪਾਂ ਉਹ ਪਰਦਾ ਪਾਉਂਦੇ ਰਹੇ ਵੀ ਚਲੋ ਇੱਕ ਸਾਲ ਹੋਇਆ ਵੀ ਹਨਾ, ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ। ਪਰ ਆ ਜਿਹੜਾ ਹੈਗਾ ਉਹਨਾਂ ਨੇ ਜੋ ਜਿਸ ਕਿਸਮ ਦਾ ਜਿਹੜੀ ਟਿੱਚਰ ਕੀਤੀ ਹੈ ਜਥੇਦਾਰ ਸਾਹਿਬ ਨੂੰ, ਅਸੀਂ ਸਮਝਦੇ ਹਾਂ ਵੀ ਇਹ ਬਹੁਤ ਘਟੀਆ। ਇਹ ਚੁਟਕਲੇ ਸੁਣਾਉਣ ਦਾ ਜਿਹੜਾ ਉਹਨਾਂ ਦਾ ਸੁਭਾਅ ਹੈ, ਉਹ ਆਪਣੀ ਰਾਜਨੀਤੀ ਤੱਕ ਰੱਖਣ, ਆਪਣੇ ਰਾਜਨੀਤਿਕ ਲੀਡਰਾਂ ਤੱਕ ਰੱਖਣ। ਤੁਸੀਂ ਦੇਖੋ, ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਸੀ, ਜਥੇਦਾਰ ਸਾਹਿਬ ਦੇ ਪੈਰਾਂ ਨੂੰ ਹੱਥ ਲਾਇਆ ਉਹਨਾਂ ਨੇ ਸਤਿਕਾਰ ਵਜੋਂ ਆ ਕੇ, ਹਨਾ। ਸੋ ਇਹ ਹੁੰਦੀ ਹੈ ਜਥੇਦਾਰ ਸਾਹਿਬ ਦੀ ਇਹੋ ਹੀ ਪਦਵੀ ਹੈ। ਸਾਨੂੰ ਪਤਾ ਹੈ ਕੁਝ ਰਾਜਨੀਤਿਕ ਲੋਕਾਂ ਨੇ ਉਹਨਾਂ ਨੂੰ ਵਰਤਿਆ ਆਪਣੇ ਹਿੱਤਾਂ ਲਈ, ਔਰ ਉਹ ਜਥੇਦਾਰ ਸਾਹਿਬ ਨੇ ਵੀ ਮੰਨਿਆ ਹੈ ਆਪਣੇ ਟਵੀਟ ਵਿੱਚ ਨਾ ਵੀ ਸਾਡੇ ਵਰਗੇ ਭੋਲੇ ਭਾਲੇ ਧਾਰਮਿਕ ਲੋਕਾਂ ਨੂੰ ਕੁਝ ਜਿਹੜੇ ਰਾਜਨੀਤਿਕਵਾਨ, ਚਤਰ ਰਾਜਨੀਤੀਵਾਨ ਆ, ਉਹ ਵਰਤ ਜਾਂਦੇ। ਜੇ ਉਹਨਾਂ ਨੇ ਮੁੱਖ ਮੰਤਰੀ ਦੇ ਟਵਿੱਟਰ ਹੈਂਡਲ ਤੋਂ ਇਹ ਟਵੀਟ ਕਰਿਆ ਹੈ, ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਇਹ ਮੇਰੇ ਵਿਚਾਰ ਨਹੀਂ ਸੀ, ਮੇਰਾ ਜਿਹੜਾ ਅਫੀਸ਼ੀਅਲ ਕੰਮ ਦੇਖਦੇ ਆ, ਜਿਹੜੇ ਸਿੱਖੀ ਨੂੰ ਨਫ਼ਰਤ ਕਰਦੇ ਆ ਲੋਕ ਵੀ, ਉਹਨਾਂ ਦਾ ਕੰਮ ਸੀ। ਇਸ ਕਰਕੇ ਹੁਣ ਇਹ ਮੁੱਖ ਮੰਤਰੀ ਨੂੰ ਕਲੀਅਰ ਕਰਨਾ ਚਾਹੀਦਾ।
ਚੀਫ ਮਿਨਿਸਟਰ ਵੱਲੋਂ ਪਿਛਲੇ ਦਿਨੀ ਜਿਹੜਾ ਹੈਗਾ ਜਥੇਦਾਰ ਸਾਹਿਬ ਨੂੰ ਜਿਸ ਤਰੀਕੇ ਦੇ ਨਾਲ ਜਿਹੜਾ ਟਵਿੱਟਰ ਦੇ ਉੱਤੇ ਜਵਾਬ ਦਿੱਤਾ ਗਿਆ, ਤੇ ਜਥੇਦਾਰ ਸਾਹਿਬ ਵੱਲੋਂ ਵੀ ਜਿਹੜਾ ਹੈ ਅੱਗੋਂ ਜਿਹੜਾ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਸਨੇ ਵੀ ਕਈਆਂ ਦੇ ਜਿਹੜੇ ਮੂੰਹ ਨੇ ਉਹ ਬੰਦ ਕੀਤੇ ਹੈਗੇ। ਕਿਵੇਂ ਦੇਖਦੇ ਹੋ ਤੁਸੀਂ, ਅਹੁਦੇ ਦਾ ਸਤਿਕਾਰ ਕੀ ਇੱਥੇ ਬਣਦਾ ਨਹੀਂ ਸੀ ਹੈਗਾ? ਕੀ ਇੱਥੇ ਕੁਝ ਉਲੰਘਣਾਵਾਂ ਹੋਈਆਂ ਨੇ ਜਾਂ ਕਿਤੇ ਕੁਝ ਹੋਰ ਐਂਗਲ ਕੰਮ ਕਰ ਰਿਹਾ?
ਨਹੀਂ, ਉਲੰਘਣਾਵਾਂ ਬਿਲਕੁਲ ਹੋਈਆਂ ਨੇ ਜੀ। ਸੋ ਮੁੱਖ ਮੰਤਰੀ ਸਾਹਿਬ ਨੇ ਜਿਸ ਕਿਸਮ ਦਾ ਹੰਕਾਰ ਦਿਖਾਇਆ, ਔਰ ਇੱਕ ਉਹ ਬੰਦਾ ਜਿਹੜਾ ਕਹਿੰਦਾ ਸੀ ਕਿ ਮੈਂ ਪਿੰਡਾਂ 'ਚ ਜੰਮਿਆ ਪਲਿਆ ਤੇ ਇੱਥੇ ਸਾਈਕਲ ਚਲਾ ਕੇ ਮੈਂ ਅੱਗੇ ਵਧਿਆ ਹੈਗਾ, ਸੋ ਉਹਦੇ ਵਿੱਚ ਜਿਹੜਾ ਇਹ ਹੰਕਾਰ ਬੋਲ ਰਿਹਾ, ਹੁਣ ਉਹਦਾ ਉਹ ਨਿੱਜੀ ਹੰਕਾਰ ਹੈ, ਦਿੱਲੀ ਦੀ ਜਿਹੜੀ ਉਹਦੀ ਕੇਜਰੀਵਾਲ ਸਰਕਾਰ ਹੈ ਉਹਦਾ ਟੀਕਾ ਲਾਇਆ ਹੋਇਆ ਜਾਂ ਗਾਂਹ ਟੀਕਾ ਜਿਹੜਾ ਹੈਗਾ ਹੋਮ ਮਿਨਿਸਟਰੀ ਵੱਲੋਂ ਲੱਗਿਆ, ਇਹ ਉਹ ਜਾਣਦੇ ਹੈਗੇ ਆ। ਪਰ ਅਸੀਂ ਸਮਝਦੇ ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਜਿਹੜੀ ਸਹਿਜ ਵਿੱਚ ਚੱਲਣ ਵਾਲੀ ਸੰਸਥਾ, ਉਹਦੇ ਮੁਖੀ ਦੇ ਖਿਲਾਫ ਜਿਸ ਕਿਸਮ ਦੀ ਬਿਆਨਬਾਜ਼ੀ ਮੁੱਖ ਮੰਤਰੀ ਨੇ ਕੀਤੀ ਹੈ, ਜਿਸ ਕਿਸਮ ਦੀ ਹਮਾਕਤ ਮੁੱਖ ਮੰਤਰੀ ਨੇ ਕੀਤੀ ਹੈ, ਅਸੀਂ ਹੁਣ ਤੱਕ ਲਗਾਤਾਰ ਮੁੱਖ ਮੰਤਰੀ ਦੀਆਂ ਜਾਂ ਸਰਕਾਰ ਦੀਆਂ ਗਲਤੀਆਂ ਨੂੰ ਇਹ ਕਹਿ ਕੇ ਆਪਾਂ ਉਹ ਪਰਦਾ ਪਾਉਂਦੇ ਰਹੇ ਵੀ ਚਲੋ ਇੱਕ ਸਾਲ ਹੋਇਆ ਵੀ ਹਨਾ, ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ। ਪਰ ਆ ਜਿਹੜਾ ਹੈਗਾ ਉਹਨਾਂ ਨੇ ਜੋ ਜਿਸ ਕਿਸਮ ਦਾ ਜਿਹੜੀ ਟਿੱਚਰ ਕੀਤੀ ਹੈ ਜਥੇਦਾਰ ਸਾਹਿਬ ਨੂੰ, ਅਸੀਂ ਸਮਝਦੇ ਹਾਂ ਵੀ ਇਹ ਬਹੁਤ ਘਟੀਆ। ਇਹ ਚੁਟਕਲੇ ਸੁਣਾਉਣ ਦਾ ਜਿਹੜਾ ਉਹਨਾਂ ਦਾ ਸੁਭਾਅ ਹੈ, ਉਹ ਆਪਣੀ ਰਾਜਨੀਤੀ ਤੱਕ ਰੱਖਣ, ਆਪਣੇ ਰਾਜਨੀਤਿਕ ਲੀਡਰਾਂ ਤੱਕ ਰੱਖਣ। ਸੋ ਸਾਨੂੰ ਲੱਗਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ, ਜਿਹਨੂੰ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਛੋਹ ਪ੍ਰਾਪਤ ਹੈ ਔਰ ਜਿੱਥੇ ਕੌਮ ਦੇ ਬਹੁਤ ਵੱਡੇ ਵੱਡੇ ਫੈਸਲੇ ਹੋਏ ਤੇ ਕਰਵਾਏ ਗਏ ਨੇ, ਸੋ ਉਹਨਾਂ ਦੇ ਖਿਲਾਫ ਮੁੱਖ ਮੰਤਰੀ ਨੂੰ ਨਹੀਂ ਜਾਣਾ ਚਾਹੀਦਾ। ਹਲੇ ਵੀ ਮੌਕਾ ਹੈ, ਜਿਸ ਕਿਸਮ ਦੀ ਬਿਆਨਬਾਜ਼ੀ ਕਰੀ ਹੈ ਮੁੱਖ ਮੰਤਰੀ ਨੂੰ ਇੱਕਦਮ ਮਾਫੀ ਮੰਗਣੀ ਚਾਹੀਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ। ਤੁਸੀਂ ਦੇਖੋ, ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਸੀ, ਜਥੇਦਾਰ ਸਾਹਿਬ ਦੇ ਪੈਰਾਂ ਨੂੰ ਹੱਥ ਲਾਇਆ ਉਹਨਾਂ ਨੇ ਸਤਿਕਾਰ ਵਜੋਂ ਆ ਕੇ, ਹਨਾ। ਸੋ ਇਹ ਹੁੰਦੀ ਹੈ ਜਥੇਦਾਰ ਸਾਹਿਬ ਦੀ ਇਹੋ ਹੀ ਪਦਵੀ ਹੈ। ਸਾਨੂੰ ਪਤਾ ਹੈ ਕੁਝ ਰਾਜਨੀਤਿਕ ਲੋਕਾਂ ਨੇ ਉਹਨਾਂ ਨੂੰ ਵਰਤਿਆ ਆਪਣੇ ਹਿੱਤਾਂ ਲਈ, ਔਰ ਉਹ ਜਥੇਦਾਰ ਸਾਹਿਬ ਨੇ ਵੀ ਮੰਨਿਆ ਹੈ ਆਪਣੇ ਟਵੀਟ ਵਿੱਚ ਨਾ ਵੀ ਸਾਡੇ ਵਰਗੇ ਭੋਲੇ ਭਾਲੇ ਧਾਰਮਿਕ ਲੋਕਾਂ ਨੂੰ ਕੁਝ ਜਿਹੜੇ ਰਾਜਨੀਤਿਕਵਾਨ, ਚਤਰ ਰਾਜਨੀਤੀਵਾਨ ਆ, ਉਹ ਵਰਤ ਜਾਂਦੇ ਹੈਗੇ ਆ।
ਪਰ ਉਹਨਾਂ ਨੇ ਮੁੱਖ ਮੰਤਰੀ ਨੂੰ ਕਿਹਾ ਵੀ ਤੁਸੀਂ ਖਿਆਲ ਰੱਖਿਓ, ਕਿਤੇ ਪੰਜਾਬ ਨੂੰ ਬਲਦੀ ਦੇ ਬੂਥੇ ਦੇਣ ਲਈ ਤੁਹਾਨੂੰ ਕੋਈ ਰਾਜਨੀਤਿਕ ਵਾਨ ਵਰਤ ਨਾ ਜਾਵੇ।
ਬੜਾ ਇੱਕ ਆਪਾਂ ਕਹੀਏ ਕਿ ਜੱਚ ਦਾ ਬਣਦਾ ਪੂਰਾ, ਆਪਾਂ ਕਹੀਏ ਕਿ ਤੱਥਾਂ ਦੇ ਆਧਾਰ ਤੇ ਜਿਹੜਾ ਸੀਗਾ ਉਹਨਾਂ ਦਾ ਜਵਾਬ ਸੀਗਾ।
ਹਾਂਜੀ ਬਿਲਕੁਲ। ਸੋ ਅਕਾਲ ਤਖਤ ਸਾਹਿਬ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਉਹ ਇਸ ਪੰਜਾਬ ਨੂੰ ਜਾਂ ਸਿੱਖ ਪੰਥ ਨੂੰ ਜਾਂ ਇਸ ਸਮੁੱਚੇ ਖਿੱਤੇ ਦੀ ਜਿਹੜੀ ਮਨੁੱਖਤਾ ਉਹਨੂੰ ਜ਼ੁਲਮ ਦੀ ਭੱਠੀ ਵਿੱਚ ਜਲਣ ਤੋਂ ਬਚਾਵੇ। ਸੋ ਜ਼ੁਲਮ ਦੀ ਭੱਠੀ ਜਦੋਂ ਬਲਦੀ ਆ, ਫਿਰ ਉਹ ਧਰਮ ਨਹੀਂ ਦੇਖਦੀ ਵੀ ਕੋਈ ਹਿੰਦੂ, ਮੁਸਲਮਾਨ ਜਾਂ ਸਿੱਖ ਹੈਗਾ। ਸੋ ਜਥੇਦਾਰ ਸਾਹਿਬ ਨੇ ਭਗਵੰਤ ਮਾਨ ਨੂੰ ਜਾਂ ਮੁੱਖ ਮੰਤਰੀ ਨੂੰ ਆਦੇਸ਼ ਇਹ ਦਿੱਤਾ ਹੈਗਾ ਵੀ ਉਹ ਜ਼ੁਲਮਾਂ ਦੀ ਭੱਠੀ ਨੂੰ ਤਪਾਉਣ ਵਾਲੇ ਜਿਹੜੇ ਰਾਜਨੀਤੀਵਾਨ ਆ, ਉਹਨਾਂ ਦੀਆਂ ਚਾਲਾਂ ਨੂੰ ਸਮਝੋ ਵੀ ਤਾਂ ਕਿ ਪੰਜਾਬ ਨੂੰ ਦੁਬਾਰੇ ਇੰਦਰਾ ਗਾਂਧੀ ਵਾਲੇ ਦੌਰ 'ਚ ਜਾਂ ਬੇਅੰਤ ਸਿੰਘ ਵਾਲੇ ਦੌਰ 'ਚ ਲਿਜਾਣ ਦਾ ਯਤਨ ਨਾ ਕਰੋ। ਸਾਨੂੰ ਲੱਗਦਾ ਵੀ ਮੁੱਖ ਮੰਤਰੀ ਨੂੰ ਹਾਲੇ ਵੀ ਆਪਣੇ ਜਿਹੜਾ ਹੰਕਾਰ ਦਾ ਘੋੜਾ ਉਹਦੇ ਤੋਂ ਥੱਲੇ ਆਉਣਾ ਚਾਹੀਦਾ ਹੈ ਔਰ ਜਥੇਦਾਰ ਸਾਹਿਬ ਤੋਂ ਇੱਕਦਮ ਮਾਫੀ ਮੰਗ ਕੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ, ਉੱਥੇ ਜਾ ਕੇ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ। ਜੇ ਇਹ ਹੈਗਾ ਵੀ ਉਹਨਾਂ ਦੇ ਟਵਿੱਟਰ ਹੈਂਡਲ ਚਲਾਉਣ ਵਾਲੇ ਜਾਂ ਉਹਨਾਂ ਦੇ ਜਿਹੜੇ ਰਾਜਨੀਤਿਕ ਸਲਾਹਕਾਰ ਆ, ਜਿਹੜੇ ਸਾਰੇ ਕਾਮਰੇਡ ਨੇ ਔਰ ਆਪਾਂ ਕਹਿ ਸਕਦੇ ਵੀ ਘਟੀਆ ਕਿਸਮ ਦੇ ਕਾਮਰੇਡ ਨੇ, ਜੇ ਉਹਨਾਂ ਨੇ ਮੁੱਖ ਮੰਤਰੀ ਦੇ ਟਵਿੱਟਰ ਹੈਂਡਲ ਤੋਂ ਇਹ ਟਵੀਟ ਕਰਿਆ ਹੈ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਇਹ ਮੇਰੇ ਵਿਚਾਰ ਨਹੀਂ ਸੀ, ਮੇਰਾ ਜਿਹੜਾ ਅਫੀਸ਼ੀਅਲ ਕੰਮ ਦੇਖਦੇ ਆ ਜਿਹੜੇ ਸਿੱਖੀ ਨੂੰ ਨਫ਼ਰਤ ਕਰਦੇ ਆ ਲੋਕ ਵੀ ਉਹਨਾਂ ਦਾ ਕੰਮ ਸੀ। ਇਸ ਕਰਕੇ ਹੁਣ ਇਹ ਮੁੱਖ ਮੰਤਰੀ ਨੂੰ ਕਲੀਅਰ ਕਰਨਾ ਚਾਹੀਦਾ ਤੇ ਜਥੇਦਾਰ ਸਾਹਿਬ ਤੋਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਇਹੋ ਜਿਹਾ ਕੁਝ ਹੁੰਦਾ ਹੈ ਜਾਂ ਕਿ ਇਸੇ ਤਰੀਕੇ ਦੇ ਨਾਲ ਇਸੇ ਘੋੜੇ ਤੇ ਇਸੇ ਰਫ਼ਤਾਰ ਤੇ ਜਿਹੜਾ ਸਵਾਰ ਰਹਿੰਦੇ ਹੈਗੇ ਆ, ਕਿਉਂਕਿ ਬਾਰ-ਬਾਰ ਜਿਹੜਾ ਇਹ ਗੱਲ ਆਉਂਦੀ ਹੈਗੀ ਹੈ ਨਾ ਕਿ ਜਿਹੜੇ ਇਹੋ ਜਿਹੇ ਲੋਕ ਜਿਹੜੇ ਖਾਸ ਕਰਕੇ ਜੇ ਪੰਜਾਬ ਦੇ ਵਿੱਚ ਲੋਕ ਲੱਗਣੇ ਨੇ, ਉਹਨਾਂ ਨੂੰ ਜੇ ਪੰਜਾਬ ਦੀਆਂ ਆਪਾਂ ਕਹੀਏ ਕਿ ਮਾਨਤਾਵਾਂ ਦਾ ਪਤਾ ਨਹੀਂ ਹੋਏਗਾ, ਸਿੱਖਾਂ ਦੀਆਂ ਮਾਨਤਾਵਾਂ ਦਾ ਪਤਾ ਨਹੀਂ ਹੋਏਗਾ, ਅੱਗੇ ਜੇ ਬਾਹਰਲਿਆਂ ਨੂੰ ਜਾਂ ਦਿੱਲੀ ਵਾਲਿਆਂ ਨੂੰ ਜਦੋਂ ਨੌਕਰੀਆਂ ਤੇ ਉਹਨਾਂ ਨੂੰ ਵੀ ਰੱਖਿਆ ਜਾਵੇਗਾ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਤੁਹਾਡਾ ਵਿਰਸਾ ਕੀ ਹੈ, ਤੇ ਫਿਰ ਇਹੋ ਜਿਹੇ ਜਿਹੜੀਆਂ ਗਲਤੀਆਂ ਨੇ ਬਾਰ-ਬਾਰ ਜਿਹੜੀਆਂ ਹੁੰਦੀਆਂ ਰਹਿਣਗੀਆਂ।
ਅਸੀਂ ਹੁਣ ਤੱਕ ਲਗਾਤਾਰ ਮੁੱਖ ਮੰਤਰੀ ਦੀਆਂ ਜਾਂ ਸਰਕਾਰ ਦੀਆਂ ਗਲਤੀਆਂ ਨੂੰ ਇਹ ਕਹਿ ਕੇ ਆਪਾਂ ਉਹ ਪਰਦਾ ਪਾਉਂਦੇ ਰਹੇ ਵੀ ਚਲੋ ਇੱਕ ਸਾਲ ਹੋਇਆ ਵੀ ਹਨਾ, ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ। ਪਰ ਆ ਜਿਹੜਾ ਹੈਗਾ ਉਹਨਾਂ ਨੇ ਜੋ ਜਿਸ ਕਿਸਮ ਦਾ ਜਿਹੜੀ ਟਿੱਚਰ ਕੀਤੀ ਹੈ ਜਥੇਦਾਰ ਸਾਹਿਬ ਨੂੰ, ਅਸੀਂ ਸਮਝਦੇ ਹਾਂ ਵੀ ਇਹ ਬਹੁਤ ਘਟੀਆ। ਇਹ ਚੁਟਕਲੇ ਸੁਣਾਉਣ ਦਾ ਜਿਹੜਾ ਉਹਨਾਂ ਦਾ ਸੁਭਾਅ ਹੈ ਉਹ ਆਪਣੀ ਰਾਜਨੀਤੀ ਤੱਕ ਰੱਖਣ, ਆਪਣੇ ਰਾਜਨੀਤਿਕ ਲੀਡਰਾਂ ਤੱਕ ਰੱਖਣ। ਤੁਸੀਂ ਦੇਖੋ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਸੀ, ਜਥੇਦਾਰ ਸਾਹਿਬ ਦੇ ਪੈਰਾਂ ਨੂੰ ਹੱਥ ਲਾਇਆ ਉਹਨਾਂ ਨੇ ਸਤਿਕਾਰ ਵਜੋਂ ਆ ਕੇ, ਹਨਾ। ਸੋ ਇਹ ਹੁੰਦੀ ਹੈ ਜਥੇਦਾਰ ਸਾਹਿਬ ਦੀ ਇਹੋ ਹੀ ਪਦਵੀ ਹੈ। ਸਾਨੂੰ ਪਤਾ ਹੈ ਕੁਝ ਰਾਜਨੀਤਿਕ ਲੋਕਾਂ ਨੇ ਉਹਨਾਂ ਨੂੰ ਵਰਤਿਆ ਆਪਣੇ ਹਿੱਤਾਂ ਲਈ, ਔਰ ਉਹ ਜਥੇਦਾਰ ਸਾਹਿਬ ਨੇ ਵੀ ਮੰਨਿਆ ਹੈ ਆਪਣੇ ਟਵੀਟ ਵਿੱਚ ਨਾ ਵੀ ਸਾਡੇ ਵਰਗੇ ਭੋਲੇ ਭਾਲੇ ਧਾਰਮਿਕ ਲੋਕਾਂ ਨੂੰ ਕੁਝ ਜਿਹੜੇ ਰਾਜਨੀਤਿਕਵਾਨ, ਚਤਰ ਰਾਜਨੀਤੀਵਾਨ ਆ, ਉਹ ਵਰਤ ਜਾਂਦੇ ਆ। ਜੇ ਉਹਨਾਂ ਨੇ ਮੁੱਖ ਮੰਤਰੀ ਦੇ ਟਵਿੱਟਰ ਹੈਂਡਲ ਤੋਂ ਇਹ ਟਵੀਟ ਕਰਿਆ ਹੈ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਇਹ ਮੇਰੇ ਵਿਚਾਰ ਨਹੀਂ ਸੀ, ਮੇਰਾ ਜਿਹੜਾ ਅਫੀਸ਼ੀਅਲ ਕੰਮ ਦੇਖਦੇ ਆ ਜਿਹੜੇ ਸਿੱਖੀ ਨੂੰ ਨਫ਼ਰਤ ਕਰਦੇ ਆ ਲੋਕ ਵੀ ਉਹਨਾਂ ਦਾ ਕੰਮ ਸੀ। ਇਸ ਕਰਕੇ ਹੁਣ ਇਹ ਮੁੱਖ ਮੰਤਰੀ ਨੂੰ ਕਲੀਅਰ ਕਰਨਾ ਚਾਹੀਦਾ।
ਚੀਫ ਮਿਨਿਸਟਰ ਵੱਲੋਂ ਪਿਛਲੇ ਦਿਨੀ ਜਿਹੜਾ ਹੈਗਾ ਜਥੇਦਾਰ ਸਾਹਿਬ ਨੂੰ ਜਿਸ ਤਰੀਕੇ ਦੇ ਨਾਲ ਜਿਹੜਾ ਟਵਿੱਟਰ ਦੇ ਉੱਤੇ ਜਵਾਬ ਦਿੱਤਾ ਗਿਆ, ਤੇ ਜਥੇਦਾਰ ਸਾਹਿਬ ਵੱਲੋਂ ਵੀ ਜਿਹੜਾ ਹੈ ਅੱਗੋਂ ਜਿਹੜਾ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਸਨੇ ਵੀ ਕਈਆਂ ਦੇ ਜਿਹੜੇ ਮੂੰਹ ਨੇ ਉਹ ਬੰਦ ਕੀਤੇ ਹੈਗੇ। ਕਿਵੇਂ ਦੇਖਦੇ ਹੋ ਤੁਸੀਂ, ਅਹੁਦੇ ਦਾ ਸਤਿਕਾਰ ਕੀ ਇੱਥੇ ਬਣਦਾ ਨਹੀਂ ਸੀ ਹੈਗਾ? ਕੀ ਇੱਥੇ ਕੁਝ ਉਲੰਘਣਾਵਾਂ ਹੋਈਆਂ ਨੇ ਜਾਂ ਕਿਤੇ ਕੁਝ ਹੋਰ ਐਂਗਲ ਕੰਮ ਕਰ ਰਿਹਾ?
ਨਹੀਂ, ਉਲੰਘਣਾਵਾਂ ਬਿਲਕੁਲ ਹੋਈਆਂ ਨੇ ਜੀ। ਸੋ ਮੁੱਖ ਮੰਤਰੀ ਸਾਹਿਬ ਨੇ ਜਿਸ ਕਿਸਮ ਦਾ ਹੰਕਾਰ ਦਿਖਾਇਆ, ਔਰ ਇੱਕ ਉਹ ਬੰਦਾ ਜਿਹੜਾ ਕਹਿੰਦਾ ਸੀ ਮੈਂ ਪਿੰਡਾਂ 'ਚ ਜੰਮਿਆ ਪਲਿਆ ਤੇ ਇੱਥੇ ਸਾਈਕਲ ਚਲਾ ਕੇ ਮੈਂ ਅੱਗੇ ਵਧਿਆ ਹੈਗਾ, ਸੋ ਉਹਦੇ ਵਿੱਚ ਜਿਹੜਾ ਇਹ ਹੰਕਾਰ ਬੋਲ ਰਿਹਾ, ਹੁਣ ਉਹਦਾ ਉਹ ਨਿੱਜੀ ਹੰਕਾਰ ਹੈ, ਦਿੱਲੀ ਦੀ ਜਿਹੜੀ ਉਹਦੀ ਕੇਜਰੀਵਾਲ ਸਰਕਾਰ ਹੈ ਉਹਦਾ ਟੀਕਾ ਲਾਇਆ ਹੋਇਆ ਜਾਂ ਗਾਂਹ ਟੀਕਾ ਜਿਹੜਾ ਹੈਗਾ ਹੋਮ ਮਿਨਿਸਟਰੀ ਵੱਲੋਂ ਲੱਗਿਆ, ਇਹ ਉਹ ਜਾਣਦੇ ਹੈਗੇ ਆ।
ਹੂੰ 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 ਜੀ ਹੂੰ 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 ਜੀ ਜੀ
ਪਰ ਅਸੀਂ ਸਮਝਦੇ ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਜਿਹੜੀ ਸਹਿਜ ਵਿੱਚ ਚੱਲਣ ਵਾਲੀ ਸੰਸਥਾ, ਉਹਦੇ ਮੁਖੀ ਦੇ ਖਿਲਾਫ ਜਿਸ ਕਿਸਮ ਦੀ ਬਿਆਨਬਾਜ਼ੀ ਮੁੱਖ ਮੰਤਰੀ ਨੇ ਕੀਤੀ ਹੈ, ਜਿਸ ਕਿਸਮ ਦੀ ਹਮਾਕਤ ਮੁੱਖ ਮੰਤਰੀ ਨੇ ਕੀਤੀ ਹੈ, ਅਸੀਂ ਹੁਣ ਤੱਕ ਲਗਾਤਾਰ ਮੁੱਖ ਮੰਤਰੀ ਦੀਆਂ ਜਾਂ ਸਰਕਾਰ ਦੀਆਂ ਗਲਤੀਆਂ ਨੂੰ ਇਹ ਕਹਿ ਕੇ ਆਪਾਂ ਉਹ ਪਰਦਾ ਪਾਉਂਦੇ ਰਹੇ ਵੀ ਚਲੋ ਇੱਕ ਸਾਲ ਹੋਇਆ ਵੀ ਹਨਾ, ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ।
ਹੂੰ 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 ਹੂੰ
ਪਰ ਆਹ ਜਿਹੜਾ ਹੈਗਾ ਉਹਨਾਂ ਨੇ ਜੋ ਜਿਸ ਕਿਸਮ ਦਾ ਜਿਹੜੀ ਟਿੱਚਰ ਕੀਤੀ ਹੈ ਜਥੇਦਾਰ ਸਾਹਿਬ ਨੂੰ, ਅਸੀਂ ਸਮਝਦੇ ਹਾਂ ਵੀ ਇਹ ਬਹੁਤ ਘਟੀਆ।
ਜੀ ਜੀ
ਇਹ ਚੁਟਕਲੇ ਸੁਣਾਉਣ ਦਾ ਜਿਹੜਾ ਉਹਨਾਂ ਦਾ ਸੁਭਾਅ ਹੈ ਉਹ ਆਪਣੀ ਰਾਜਨੀਤੀ ਤੱਕ ਰੱਖਣ, ਆਪਣੇ ਰਾਜਨੀਤਿਕ ਲੀਡਰਾਂ ਤੱਕ ਰੱਖਣ। ਸੋ ਸਾਨੂੰ ਲੱਗਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ, ਜਿਹਨੂੰ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਛੋਹ ਪ੍ਰਾਪਤ ਹੈ ਔਰ ਜਿੱਥੇ ਕੌਮ ਦੇ ਬਹੁਤ ਵੱਡੇ ਵੱਡੇ ਫੈਸਲੇ ਹੋਏ ਤੇ ਕਰਵਾਏ ਗਏ ਨੇ, ਸੋ ਉਹਨਾਂ ਦੇ ਖਿਲਾਫ ਮੁੱਖ ਮੰਤਰੀ ਨੂੰ ਨਹੀਂ ਜਾਣਾ ਚਾਹੀਦਾ।
ਹੂੰ ਹੂੰ
ਹਲੇ ਵੀ ਮੌਕਾ ਹੈ, ਜਿਸ ਕਿਸਮ ਦੀ ਬਿਆਨਬਾਜ਼ੀ ਕਰੀ ਆ ਮੁੱਖ ਮੰਤਰੀ ਨੂੰ ਇੱਕਦਮ ਮਾਫੀ ਮੰਗਣੀ ਚਾਹੀਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ।
ਜੀ ਹੂੰ
ਤੁਸੀਂ ਦੇਖੋ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਸੀ, ਜਥੇਦਾਰ ਸਾਹਿਬ ਦੇ ਪੈਰਾਂ ਨੂੰ ਹੱਥ ਲਾਇਆ ਉਹਨਾਂ ਨੇ ਸਤਿਕਾਰ ਵਜੋਂ ਆ ਕੇ, ਹਨਾ।
ਹੂੰ ਹੂੰ ਹੂੰ
ਸੋ ਇਹ ਹੁੰਦੀ ਆ ਜਥੇਦਾਰ ਸਾਹਿਬ ਦੀ ਇਹੋ ਹੀ ਪਦਵੀ ਹੈ। ਸਾਨੂੰ ਪਤਾ ਹੈ ਕੁਝ ਰਾਜਨੀਤਿਕ ਲੋਕਾਂ ਨੇ ਉਹਨਾਂ ਨੂੰ ਵਰਤਿਆ ਆਪਣੇ ਹਿੱਤਾਂ ਲਈ, ਔਰ ਉਹ ਜਥੇਦਾਰ ਸਾਹਿਬ ਨੇ ਵੀ ਮੰਨਿਆ ਹੈ ਆਪਣੇ ਟਵੀਟ ਵਿੱਚ, ਹਨਾ, ਵੀ ਸਾਡੇ ਵਰਗੇ ਭੋਲੇ ਭਾਲੇ ਧਾਰਮਿਕ ਲੋਕਾਂ ਨੂੰ ਕੁਝ ਜਿਹੜੇ ਰਾਜਨੀਤਿਕਵਾਨ, ਚਤਰ ਰਾਜਨੀਤੀਵਾਨ ਆ, ਉਹ ਵਰਤ ਜਾਂਦੇ ਹੈਗੇ ਆ।
ਜੀ ਜੀ ਹੂੰ ਜੀ ਜੀ ਹੂੰ ਹੂੰ ਜੀ
ਪਰ ਉਹਨਾਂ ਨੇ ਮੁੱਖ ਮੰਤਰੀ ਨੂੰ ਕਿਹਾ ਵੀ ਤੁਸੀਂ ਖਿਆਲ ਰੱਖਿਓ ਕਿਤੇ ਪੰਜਾਬ ਨੂੰ ਬਲਦੀ ਦੇ ਬੂਥੇ ਦੇਣ ਲਈ ਤੁਹਾਨੂੰ ਕੋਈ ਰਾਜਨੀਤਿਕਵਾਨ ਵਰਤ ਨਾ ਜਾਵੇ, ਹਨਾ।
ਹੂੰ ਹੂੰ ਬੜਾ ਇੱਕ ਆਪਾਂ ਕਹੀਏ ਕਿ ਜੱਚ ਦਾ ਬਣਦਾ ਪੂਰਾ, ਆਪਾਂ ਕਹੀਏ ਕਿ ਤੱਥਾਂ ਦੇ ਆਧਾਰ ਤੇ ਜਿਹੜਾ ਸੀਗਾ ਉਹਨਾਂ ਦਾ ਜਵਾਬ ਸੀਗਾ।
ਬਿਲਕੁਲ, ਹਾਂਜੀ, ਬਿਲਕੁਲ। ਸੋ ਅਕਾਲ ਤਖਤ ਸਾਹਿਬ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਉਹ ਇਸ ਪੰਜਾਬ ਨੂੰ ਜਾਂ ਸਿੱਖ ਪੰਥ ਨੂੰ ਜਾਂ ਇਸ ਸਮੁੱਚੇ ਖਿੱਤੇ ਦੀ ਜਿਹੜੀ ਮਨੁੱਖਤਾ ਉਹਨੂੰ ਜ਼ੁਲਮ ਦੀ ਭੱਠੀ ਵਿੱਚ ਜਲਣ ਤੋਂ ਬਚਾਵੇ।
ਹੂੰ ਜੀ ਜੀ ਹੂੰ
ਸੋ ਜ਼ੁਲਮ ਦੀ ਭੱਠੀ ਜਦੋਂ ਬਲਦੀ ਆ ਫਿਰ ਉਹ ਧਰਮ ਨਹੀਂ ਦੇਖਦੀ ਵੀ ਕੋਈ ਹਿੰਦੂ, ਮੁਸਲਮਾਨ ਜਾਂ ਸਿੱਖ ਹੈਗਾ।
ਹੂੰ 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 ਹੂੰ
ਸੋ ਜਥੇਦਾਰ ਸਾਹਿਬ ਨੇ ਭਗਵੰਤ ਮਾਨ ਨੂੰ ਜਾਂ ਮੁੱਖ ਮੰਤਰੀ ਨੂੰ ਆਦੇਸ਼ ਇਹ ਦਿੱਤਾ ਹੈਗਾ ਵੀ ਉਹ ਜ਼ੁਲਮਾਂ ਦੀ ਭੱਠੀ ਨੂੰ ਤਪਾਉਣ ਵਾਲੇ ਜਿਹੜੇ ਰਾਜਨੀਤੀਵਾਨ ਆ ਉਹਨਾਂ ਦੀਆਂ ਚਾਲਾਂ ਨੂੰ ਸਮਝੋ, ਵੀ ਤਾਂ ਕਿ ਪੰਜਾਬ ਨੂੰ ਦੁਬਾਰੇ ਇੰਦਰਾ ਗਾਂਧੀ ਵਾਲੇ ਦੌਰ 'ਚ ਜਾਂ ਬੇਅੰਤ ਸਿੰਘ ਵਾਲੇ ਦੌਰ 'ਚ ਲਿਜਾਣ ਦਾ ਯਤਨ ਨਾ ਕਰੋ।
ਜੀ ਜੀ ਹੂੰ
ਸਾਨੂੰ ਲੱਗਦਾ ਵੀ ਮੁੱਖ ਮੰਤਰੀ ਨੂੰ ਹਾਲੇ ਵੀ ਆਪਣੇ ਜਿਹੜਾ ਹੰਕਾਰ ਦਾ ਘੋੜਾ ਉਹਦੇ ਤੋਂ ਥੱਲੇ ਆਉਣਾ ਚਾਹੀਦਾ ਹੈ ਔਰ ਜਥੇਦਾਰ ਸਾਹਿਬ ਤੋਂ ਇੱਕਦਮ ਮਾਫੀ ਮੰਗ ਕੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ, ਉੱਥੇ ਜਾ ਕੇ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ।
ਹੂੰ ਜੀ ਜੀ ਹੂੰ
ਜੇ ਇਹ ਹੈਗਾ ਵੀ ਉਹਨਾਂ ਦੇ ਟਵਿੱਟਰ ਹੈਂਡਲ ਚਲਾਉਣ ਵਾਲੇ ਆ ਉਹਨਾਂ ਦੇ ਜਿਹੜੇ ਰਾਜਨੀਤਿਕ ਸਲਾਹਕਾਰ ਆ, ਜਿਹੜੇ ਸਾਰੇ ਕਾਮਰੇਡ ਨੇ ਔਰ ਆਪਾਂ ਕਹਿ ਸਕਦੇ ਵੀ ਘਟੀਆ ਕਿਸਮ ਦੇ ਕਾਮਰੇਡ ਨੇ, ਜੇ ਉਹਨਾਂ ਨੇ ਮੁੱਖ ਮੰਤਰੀ ਦੇ ਟਵਿੱਟਰ ਹੈਂਡਲ ਤੋਂ ਇਹ ਟਵੀਟ ਕਰਿਆ ਹੈ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਇਹ ਮੇਰੇ ਵਿਚਾਰ ਨਹੀਂ ਸੀ, ਮੇਰਾ ਜਿਹੜਾ ਅਫੀਸ਼ੀਅਲ ਕੰਮ ਦੇਖਦੇ ਆ, ਜਿਹੜੇ ਸਿੱਖੀ ਨੂੰ ਨਫ਼ਰਤ ਕਰਦੇ ਆ ਲੋਕ ਵੀ, ਉਹਨਾਂ ਦਾ ਕੰਮ ਸੀ। ਇਸ ਕਰਕੇ ਹੁਣ ਇਹ ਮੁੱਖ ਮੰਤਰੀ ਨੂੰ ਕਲੀਅਰ ਕਰਨਾ ਚਾਹੀਦਾ ਤੇ ਜਥੇਦਾਰ ਸਾਹਿਬ ਤੋਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਇਹੋ ਜਿਹਾ ਕੁਝ ਹੁੰਦਾ ਹੈ ਜਾਂ ਕਿ ਇਸੇ ਤਰੀਕੇ ਦੇ ਨਾਲ ਇਸੇ ਘੋੜੇ ਤੇ ਇਸੇ ਰਫ਼ਤਾਰ ਤੇ ਜਿਹੜਾ ਸਵਾਰ ਰਹਿੰਦੇ ਹੈਗੇ ਆ, ਕਿਉਂਕਿ ਬਾਰ-ਬਾਰ ਜਿਹੜਾ ਇਹ ਗੱਲ ਆਉਂਦੀ ਹੈਗੀ ਹੈ ਨਾ ਕਿ ਜਿਹੜੇ ਇਹੋ ਜਿਹੇ ਲੋਕ ਜਿਹੜੇ ਖਾਸ ਕਰਕੇ ਜੇ ਪੰਜਾਬ ਦੇ ਵਿੱਚ ਲੋਕ ਲੱਗਣੇ ਨੇ, ਉਹਨਾਂ ਨੂੰ ਜੇ ਪੰਜਾਬ ਦੀਆਂ ਆਪਾਂ ਕਹੀਏ ਕਿ ਮਾਨਤਾਵਾਂ ਦਾ ਪਤਾ ਨਹੀਂ ਹੋਏਗਾ, ਸਿੱਖਾਂ ਦੀਆਂ ਮਾਨਤਾਵਾਂ ਦਾ ਪਤਾ ਨਹੀਂ ਹੋਏਗਾ, ਅੱਗੇ ਜੇ ਬਾਹਰਲਿਆਂ ਨੂੰ ਜਾਂ ਦਿੱਲੀ ਵਾਲਿਆਂ ਨੂੰ ਜਦੋਂ ਨੌਕਰੀਆਂ ਤੇ ਉਹਨਾਂ ਨੂੰ ਵੀ ਰੱਖਿਆ ਜਾਵੇਗਾ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਤੁਹਾਡਾ ਵਿਰਸਾ ਕੀ ਹੈ, ਤੇ ਫਿਰ ਇਹੋ ਜਿਹੇ ਜਿਹੜੀਆਂ ਗਲਤੀਆਂ ਨੇ ਬਾਰ-ਬਾਰ ਜਿਹੜੀਆਂ ਹੁੰਦੀਆਂ ਰਹਿਣਗੀਆਂ।